ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੁਰਦਾਸਪੁਰ ਦੇ ਇੱਕ ਨੌਜਵਾਨ ਦੀ Kuwait ਦੇ ਵਿੱਚ ਭੇਦਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉਸ ਤੋਂ ਬਾਅਦ ਪਰਿਵਾਰ ਵੱਲੋਂ ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੇ ਜਿਹੜੇ ਪੁੱਤ ਦੀ ਲਾਸ਼ ਜਿਹੜੀ ਹੈ ਮ੍ਰਿਤਕ ਦੇ ਉਹ ਪਿੰਡ ਲਿਆਇਆ ਜਾਵੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿਉਂਕਿ ਲਗਾਤਾਰ ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਸਵਾ ਕੁ ਸਾਲ ਪਹਿਲਾਂ ਇਹ ਨੌਜਵਾਨ ਜਿਹੜਾ ਹੈ ਪਰਿਵਾਰ ਦੇ ਸਹੀ ਹਾਲਤ ਲਈ ਲਗਾਤਾਰ ਜੋ ਦੱਸਿਆ ਜਾ ਰਿਹਾ ਗਰੀਬ ਪਰਿਵਾਰ ਦਾ ਇਹ ਨੌਜਵਾਨ ਹੈ ਤੇ ਘਰ ਦੀ ਕੰਡੀਸ਼ਨ ਸਹੀ ਕਰਨ ਲਈ ਜਿਹੜਾ ਇਹ ਬਾਹਰ ਗਿਆ ਸੀ, Kuwait ਦੇ ਵਿੱਚ ਕੰਮ ਕਰ ਰਿਹਾ ਸੀ। ਸਾਲ ਕੁ ਪਹਿਲਾਂ ਜਿਹੜੀ ਹੈ ਇਸ ਦਾ ਵਿਆਹ ਹੋਇਆ ਸੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ Kuwait ਦੇ ਵਿੱਚ ਨੌਜਵਾਨ ਦੀ ਜਿਹੜੀ ਹੈ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹ ਦਿਹਾੜੀ ਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀ, ਆਪਣੀ ਜਿਹੜੀ ਹੈ ਘਰ ਦੀ ਸਥਿਤੀ ਸਹੀ ਕਰਨ ਲਈ ਜਿਹੜੇ ਉਹ ਨੌਜਵਾਨ ਨੂੰ ਬਾਹਰ ਭੇਜਿਆ ਸੀ, ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਆਖਿਰਕਾਰ ਅਜਿਹੀ ਘਟਨਾ ਜਿਹੜੀ ਹੈ ਉਹਨਾਂ ਦੇ ਨਾਲ ਵਾਪਰ ਜਾਵੇਗੀ। ਤਸਵੀਰਾਂ ਜਿਹੜੀਆਂ ਨੇ ਬਿਆਨ ਕਰ ਰਹੀਆਂ ਨੇ, ਪੂਰੇ ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਹੈ। ਪਰਿਵਾਰ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ, ਜਿਸ ਤੋਂ ਬਾਅਦ ਪਰਿਵਾਰ ਦਾ ਇਹ ਵੀ ਕਹਿਣਾ ਹੈ ਕਿ ਉਹ ਨੌਜਵਾਨ ਦੀ ਮ੍ਰਿਤਕ ਦੇਹ ਜਿਹੜੀ ਹੈ ਵਾਪਸ ਪਿੰਡ ਲਿਆਈ ਜਾਵੇ। ਇਸ ਪੂਰੇ ਮਾਮਲੇ ਨੂੰ ਲੈ ਕੇ ਪਰਿਵਾਰ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਮੇਰਾ ਨਾਮ ਜੀ ਬਲਜੋਤ ਸਿੰਘ, ਪਿੰਡ ਚੱਕ ਅਲੀਆ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ। ਇਹ ਛੋਟਾ ਬੱਚਾ ਸੀ, ਸਾਡੇ ਤੋਂ ਤਾਂ ਬਹੁਤ ਛੋਟਾ ਸੀ, ਗਰੀਬ ਪਰਿਵਾਰ ਸੀ, ਪਰ ਪਿੰਡ ਦੇ ਵਿੱਚ ਬਹੁਤ ਇਹਨਾਂ ਦਾ ਸਤਿਕਾਰ ਆ, ਭਾਇ ਭਾਵਨੀ ਨਾਲ ਪਿੰਡ ਵਿੱਚ ਰਹਿੰਦੇ ਸੀ। ਇੱਕੋ ਇੱਕ ਸਹਾਰਾ ਸੀ ਇਹਨਾਂ ਦਾ ਬੱਚਾ, ਜਿਹੜਾ ਰੋਜੀ ਰੋਟੀ ਦੀ ਭਾਲ ਵਾਸਤੇ ਵਿਦੇਸ਼ ਗਏ, ਪਰ ਪਰਮੇਸ਼ਰ ਦਾ ਭਾਣਾ ਇਹੋ ਜਿਹਾ ਵਰਤਿਆ, ਇਹਨਾਂ ਨੂੰ ਪਰਸੋਂ ਕਾਲ ਆਈ ਕਿ ਤੁਹਾਡਾ ਬੇਟਾ ਇਸ ਤਰ੍ਹਾਂ ਉਹਦੀ ਡੈਥ ਹੋ ਗਈ ਹੈ। ਔਰ ਪਰਸੋਂ ਦਾ ਡੈਥ ਤਾਂ ਹੋ ਗਈ ਹੈ, ਪਰ ਪਰਿਵਾਰ ਵੱਲੋਂ ਸਾਰੇ ਪਿੰਡ ਵਾਸੀ ਇਸ ਸੋਗ ਦੇ ਵਿੱਚ ਹੈ ਵੀ ਉਹ ਬੱਚੇ ਦਾ ਜਿਹੜਾ ਸਰੀਰ ਹੈ ਇੱਥੇ ਲਿਆਂਦਾ ਜਾਵੇ, ਉਹਦਾ ਸੰਸਕਾਰ ਕੀਤਾ ਜਾਵੇ ਔਰ ਜਿਹੜੀ ਅੰਤਿਮ ਕਿਰਿਆ ਉਹਦੀ ਆਪਣੀ ਹੱਥੀਂ ਕੀਤੀ ਜਾਵੇ। ਔਰ ਪੰਜਾਬ ਸਰਕਾਰ ਤੋਂ ਇਹੋ ਹੀ ਮੰਗ ਕਰਦੇ ਹਾਂ ਸਾਰੇ ਵੀ ਉਹ ਬੱਚੇ ਦੀ ਛੇਤੀ ਤੋਂ ਛੇਤੀ ਸਰੀਰ ਇੱਥੇ ਲਿਆਂਦਾ ਜਾਵੇ। ਔਰ ਜੋ ਇਹਨਾਂ ਦੇ ਘਰ ਦੇ ਹਾਲਾਤ ਨੇ, ਪਿਤਾ ਜੀ ਇਹਨਾਂ ਦੇ ਜਿਹੜੇ ਉਹ ਦਿਹਾੜੀ ਕਰਕੇ ਰੁਜ਼ਗਾਰ ਕਰਦੇ, ਆਪਣੇ ਘਰ ਦਾ ਖਰਚਾ ਤੋਰਦੇ ਸਨ। ਇਸ ਭਾਲ ਵਿੱਚ ਹੀ ਬੱਚੇ ਨੂੰ ਬਾਹਰ ਭੇਜਿਆ ਸੀ, ਪਰ ਹੋਇਆ ਕੁਛ ਹੋਰ। ਔਰ ਵਿਆਹ ਹੋਇਆ ਸੀ, ਉਹ ਬੱਚੀ ਵੀ ਇੱਥੇ ਹੈ। ਔਰ ਇਹ ਸਾਰੇ ਪਿਤਾ ਜੀ ਇਹਨਾਂ ਦਾ ਪਰਵਰਿਸ਼ ਕਰਦੇ ਸੀ, ਪਿੱਛੇ ਵੇਖਦੇ ਸੀ, ਜ਼ਿੰਮੇਵਾਰੀ ਕਰਕੇ ਉਹ ਛੱਡ ਕੇ ਗਏ ਸੀ। ਉਹਨਾਂ ਨੂੰ 2 ਮਹੀਨੇ ਹੋ ਗਿਆ ਸੀ ਦੁਬਾਰੇ ਗਿਆ ਨੂੰ, ਆਇਆ ਸੀ, ਛੁੱਟੀ ਆਇਆ ਸੀ, ਦੁਬਾਰੇ ਚਲਾ ਗਿਆ। ਮੰਗ ਇਹੋ ਹੀ ਹੈ ਸਰਕਾਰ ਪਾਸੋਂ, ਕੇਂਦਰ ਸਰਕਾਰ ਪਾਸੋਂ ਵੀ ਗਰੀਬ ਪਰਿਵਾਰ ਹੈ, ਇਹਨਾਂ ਦੀ ਮਦਦ ਕੀਤੀ ਜਾਵੇ, ਬੱਚੇ ਦਾ ਜਿਹੜਾ ਸਰੀਰ ਹੈ ਉਹ ਇੱਥੇ ਲਿਆਂਦਾ ਜਾਵੇ, ਉਹਦੀ ਅੰਤਿਮ ਕਿਰਿਆ ਕੀਤੀ ਜਾਵੇ।
ਮੇਰਾ ਨਾਮ ਤੇ ਜਸਵੰਤ ਹੈ ਜੀ। ਕਾਕਾ ਬਾਹਰ ਗਏ ਸੀ Kuwait ਦੇ ਵਿੱਚ ਤੇ 2 ਕੁ ਮਹੀਨੇ ਹੋਇਆ ਗਿਆ।
ਤੇ ਆਪਣਾ ਵੀਰਵਾਰ ਸਵੇਰੇ 5:30 ਫੋਨ ਆਇਆ ਤੇ ਡੈਥ ਹੋ ਗਈ। ਉਹਦੇ ਬਾਅਦ ਦੇ ਵਿੱਚ ਕੋਈ ਪਤਾ ਨਹੀਂ ਕਿੱਦਾਂ ਡੈਥ ਹੋਈ ਹੈ, ਕਿੱਦਾਂ ਨਹੀਂ ਹੋਈ। ਨਾ ਅਜੇ ਤੱਕ ਕੋਈ ਪਤਾ ਲੱਗਾ ਕਿ ਬਾਡੀ ਆਏਗੀ ਜਾਂ ਨਹੀਂ ਆਏਗੀ। ਮੈਂ ਤੇ ਇੱਥੇ ਢਿੱਡ ਭਾਈ ਬੁੱਢੇ ਬੰਦੇ ਹਾਂ, ਸਹਾਰਾ ਇਹ ਮਤਲਬ ਕਿ ਕੋਈ ਵੀ ਨਹੀਂ। ਨੂੰਹ ਰਾਣੀ, ਇੱਕ ਇਹ ਕਾਕਾ ਹੈ। ਸ਼ਹਿਰ 'ਚੋਂ ਹੈ, ਕੋਈ ਸਾਲ ਕੁ ਹੋ ਗਿਆ। ਮੰਗ ਇਹੋ ਕਰਦੇ ਕਿ ਜਿਹੜੀ ਉਹਦੀ ਬਾਡੀ ਉਹ ਆ ਜਾਏ ਤੇ ਸੰਸਕਾਰ ਕਰੀਏ। ਜਦੋਂ ਗਿਆ ਤੇ ਉਦੋਂ ਹੀ ਗੱਲਬਾਤ ਹੋਈ, ਬਾਕੀ ਫੋਨ ਦੇ ਉੱਤੇ ਉਹਦੀ ਵਹੁਟੀ ਨਾਲ ਦੋਵੇਂ ਜੀ ਆਪਸ ਵਿੱਚ ਗੱਲ ਕਰਦੇ ਆ। ਮੇਰੇ ਨਾਲ ਗੱਲ ਕੋਈ ਹਫ਼ਤੇ ਕੁ ਬਾਅਦ ਹੋਈ। ਹਾਂ, ਵਹੁਟੀ ਦੇ ਨਾਲ ਗੱਲਬਾਤ ਕਰਦਾ ਹੋਏਗਾ ਤੇ ਵਹੁਟੀ ਵੀ ਇੱਥੇ ਹੈ ਨਹੀਂ, ਆਪਣੇ ਪੇਕੇ ਗਈ ਦੀ ਰੱਖੜੀ ਪਾਉਣ ਵਾਸਤੇ। ਮੈਂ ਇਕੱਲੇ ਘਰ ਆ। ਫੋਨ ਵੀ ਉਹਨੇ ਨਹੀਂ ਕੀਤਾ, ਜਿਹੜਾ ਨਾਲ ਮੁੰਡਾ ਸੀ ਕੋਈ ਇੱਥੇ ਸਾਡੇ ਪਿੰਡ ਦਾ, ਉਹਨੇ ਕੀਤਾ।
ਸਰਬਜੀਤ ਕੌਰ। ਮੈਂ ਸਾਰੀ ਰਾਤ ਉਹਨਾਂ ਨੂੰ ਫੋਨ ਕਰਦੀ ਰਹੀ, ਉਹ ਮੇਰੇ ਨਾਲ ਮਤਲਬ ਗੱਲਬਾਤ ਕਰਦੇ ਰਹੇ ਕਿ ਮੈਨੂੰ ਇੱਦਾਂ ਕੁਛ ਹੋਇਆ ਕਰਦਾ। ਬਸ ਲਾਸਟ ਕੋਲ ਮੈਨੂੰ 12 ਵਜੇ ਆਇਆ ਉਹਨਾਂ ਤੋਂ, ਤੋਂ ਬਾਅਦ ਫਿਰ ਕੋਈ ਕੋਲ ਨਹੀਂ ਆਈ। ਬਸ ਮੈਨੂੰ ਇੱਦਾਂ ਕਹੀ ਗਈ ਕਿ ਮੈਨੂੰ ਨਾ ਬਸ ਕਾਹਲੀ ਪਿਆ ਕਰਦੀ, ਜੋ ਕੁਛ ਵੀ ਖਾਇਆ ਕਰਦਾ ਸਭ ਕੁਛ ਬਾਹਰ ਆਇਆ ਕਰਦਾ। ਮੈਂ ਉਹਨਾਂ ਨੂੰ ਇੰਨੀ ਮਤਲਬ ਹੋਸਪਿਟਲ 'ਚ, ਬਸ ਹੋਸਪਿਟਲ ਤੱਕ ਜਾਣ ਦੀ ਹਿੰਮਤ ਨਹੀਂ ਹੋਈ। ਮੈਰਿਜ ਤੋਂ ਬਾਅਦ ਹੁਣ 2 ਮਹੀਨੇ ਹੋਏ ਜੀ ਉਹਨਾਂ ਨੂੰ ਗਏ ਬਾਹਰ।
ਕਿੰਨਾ ਚਿਰ ਹੋਇਆ ਤੁਹਾਡੇ ਮੈਰਿਜ?
1 ਸਾਲ 3 ਮਹੀਨੇ ਹੋ ਗਏ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਬਸ ਅਸੀਂ ਕੁਛ ਨਹੀਂ ਕਿ ਬਸ ਉਹਨਾਂ ਦੀ ਡੈਡ ਬੋਡੀ ਸਾਨੂੰ ਦੇ ਦਿਓ, ਹੋਰ ਕੁਛ ਨਹੀਂ ਅਸੀਂ ਮੰਗਦੇ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੁਰਦਾਸਪੁਰ ਦੇ ਇੱਕ ਨੌਜਵਾਨ ਦੀ Kuwait ਦੇ ਵਿੱਚ ਭੇਦਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉਸ ਤੋਂ ਬਾਅਦ ਪਰਿਵਾਰ ਵੱਲੋਂ ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੇ ਜਿਹੜੇ ਪੁੱਤ ਦੀ ਲਾਸ਼ ਜਿਹੜੀ ਹੈ ਮ੍ਰਿਤਕ ਦੇ ਉਹ ਪਿੰਡ ਲਿਆਇਆ ਜਾਵੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿਉਂਕਿ ਲਗਾਤਾਰ ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਸਵਾ ਕੁ ਸਾਲ ਪਹਿਲਾਂ ਇਹ ਨੌਜਵਾਨ ਜਿਹੜਾ ਹੈ ਪਰਿਵਾਰ ਦੇ ਸਹੀ ਹਾਲਤ ਲਈ ਲਗਾਤਾਰ ਜੋ ਦੱਸਿਆ ਜਾ ਰਿਹਾ ਗਰੀਬ ਪਰਿਵਾਰ ਦਾ ਇਹ ਨੌਜਵਾਨ ਹੈ ਤੇ ਘਰ ਦੀ ਕੰਡੀਸ਼ਨ ਸਹੀ ਕਰਨ ਲਈ ਜਿਹੜਾ ਇਹ ਬਾਹਰ ਗਿਆ ਸੀ, Kuwait ਦੇ ਵਿੱਚ ਕੰਮ ਕਰ ਰਿਹਾ ਸੀ। ਸਾਲ ਕੁ ਪਹਿਲਾਂ ਜਿਹੜੀ ਹੈ ਇਸ ਦਾ ਵਿਆਹ ਹੋਇਆ ਸੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ Kuwait ਦੇ ਵਿੱਚ ਨੌਜਵਾਨ ਦੀ ਜਿਹੜੀ ਹੈ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹ ਦਿਹਾੜੀ ਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀ, ਆਪਣੀ ਜਿਹੜੀ ਹੈ ਘਰ ਦੀ ਸਥਿਤੀ ਸਹੀ ਕਰਨ ਲਈ ਜਿਹੜੇ ਉਹ ਨੌਜਵਾਨ ਨੂੰ ਬਾਹਰ ਭੇਜਿਆ ਸੀ, ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਆਖਿਰਕਾਰ ਅਜਿਹੀ ਘਟਨਾ ਜਿਹੜੀ ਹੈ ਉਹਨਾਂ ਦੇ ਨਾਲ ਵਾਪਰ ਜਾਵੇਗੀ। ਤਸਵੀਰਾਂ ਜਿਹੜੀਆਂ ਨੇ ਬਿਆਨ ਕਰ ਰਹੀਆਂ ਨੇ, ਪੂਰੇ ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਹੈ। ਪਰਿਵਾਰ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ, ਜਿਸ ਤੋਂ ਬਾਅਦ ਪਰਿਵਾਰ ਦਾ ਇਹ ਵੀ ਕਹਿਣਾ ਹੈ ਕਿ ਉਹ ਨੌਜਵਾਨ ਦੀ ਮ੍ਰਿਤਕ ਦੇਹ ਜਿਹੜੀ ਹੈ ਵਾਪਸ ਪਿੰਡ ਲਿਆਈ ਜਾਵੇ। ਇਸ ਪੂਰੇ ਮਾਮਲੇ ਨੂੰ ਲੈ ਕੇ ਪਰਿਵਾਰ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਮੇਰਾ ਨਾਮ ਜੀ ਬਲਜੋਤ ਸਿੰਘ, ਪਿੰਡ ਚੱਕ ਅਲੀਆ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ। ਇਹ ਛੋਟਾ ਬੱਚਾ ਸੀ, ਸਾਡੇ ਤੋਂ ਤਾਂ ਬਹੁਤ ਛੋਟਾ ਸੀ, ਗਰੀਬ ਪਰਿਵਾਰ ਸੀ, ਪਰ ਪਿੰਡ ਦੇ ਵਿੱਚ ਬਹੁਤ ਇਹਨਾਂ ਦਾ ਸਤਿਕਾਰ ਆ, ਭਾਇ ਭਾਵਨੀ ਨਾਲ ਪਿੰਡ ਵਿੱਚ ਰਹਿੰਦੇ ਸੀ। ਇੱਕੋ ਇੱਕ ਸਹਾਰਾ ਸੀ ਇਹਨਾਂ ਦਾ ਬੱਚਾ, ਜਿਹੜਾ ਰੋਜੀ ਰੋਟੀ ਦੀ ਭਾਲ ਵਾਸਤੇ ਵਿਦੇਸ਼ ਗਏ, ਪਰ ਪਰਮੇਸ਼ਰ ਦਾ ਭਾਣਾ ਇਹੋ ਜਿਹਾ ਵਰਤਿਆ, ਇਹਨਾਂ ਨੂੰ ਪਰਸੋਂ ਕਾਲ ਆਈ ਕਿ ਤੁਹਾਡਾ ਬੇਟਾ ਇਸ ਤਰ੍ਹਾਂ ਉਹਦੀ ਡੈਥ ਹੋ ਗਈ ਹੈ। ਔਰ ਪਰਸੋਂ ਦਾ ਡੈਥ ਤਾਂ ਹੋ ਗਈ ਹੈ, ਪਰ ਪਰਿਵਾਰ ਵੱਲੋਂ ਸਾਰੇ ਪਿੰਡ ਵਾਸੀ ਇਸ ਸੋਗ ਦੇ ਵਿੱਚ ਹੈ ਵੀ ਉਹ ਬੱਚੇ ਦਾ ਜਿਹੜਾ ਸਰੀਰ ਹੈ ਇੱਥੇ ਲਿਆਂਦਾ ਜਾਵੇ, ਉਹਦਾ ਸੰਸਕਾਰ ਕੀਤਾ ਜਾਵੇ ਔਰ ਜਿਹੜੀ ਅੰਤਿਮ ਕਿਰਿਆ ਉਹਦੀ ਆਪਣੀ ਹੱਥੀਂ ਕੀਤੀ ਜਾਵੇ। ਔਰ ਪੰਜਾਬ ਸਰਕਾਰ ਤੋਂ ਇਹੋ ਹੀ ਮੰਗ ਕਰਦੇ ਹਾਂ ਸਾਰੇ ਵੀ ਉਹ ਬੱਚੇ ਦੀ ਛੇਤੀ ਤੋਂ ਛੇਤੀ ਸਰੀਰ ਇੱਥੇ ਲਿਆਂਦਾ ਜਾਵੇ। ਔਰ ਜੋ ਇਹਨਾਂ ਦੇ ਘਰ ਦੇ ਹਾਲਾਤ ਨੇ, ਪਿਤਾ ਜੀ ਇਹਨਾਂ ਦੇ ਜਿਹੜੇ ਉਹ ਦਿਹਾੜੀ ਕਰਕੇ ਰੁਜ਼ਗਾਰ ਕਰਦੇ ਆਪਣੇ ਘਰ ਦਾ ਖਰਚਾ ਤੋਰਦੇ ਸਨ। ਇਸ ਭਾਲ ਵਿੱਚ ਹੀ ਬੱਚੇ ਨੂੰ ਬਾਹਰ ਭੇਜਿਆ ਸੀ, ਪਰ ਹੋਇਆ ਕੁਛ ਹੋਰ। ਔਰ ਵਿਆਹ ਹੋਇਆ ਸੀ, ਉਹ ਬੱਚੀ ਵੀ ਇੱਥੇ ਹੈ। ਔਰ ਇਹ ਸਾਰੇ ਪਿਤਾ ਜੀ ਇਹਨਾਂ ਦਾ ਪਰਵਰਿਸ਼ ਕਰਦੇ ਸੀ, ਪਿੱਛੇ ਵੇਖਦੇ ਸੀ, ਜ਼ਿੰਮੇਵਾਰੀ ਕਰਕੇ ਉਹ ਛੱਡ ਕੇ ਗਏ ਸੀ। ਉਹਨਾਂ ਨੂੰ 2 ਮਹੀਨੇ ਹੋ ਗਿਆ ਸੀ ਦੁਬਾਰੇ ਗਿਆ ਨੂੰ, ਆਇਆ ਸੀ, ਛੁੱਟੀ ਆਇਆ ਸੀ, ਦੁਬਾਰੇ ਚਲਾ ਗਿਆ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਹੈ ਸਰਕਾਰ ਪਾਸੋਂ, ਕੇਂਦਰ ਸਰਕਾਰ ਪਾਸੋਂ ਵੀ ਗਰੀਬ ਪਰਿਵਾਰ ਹੈ, ਇਹਨਾਂ ਦੀ ਮਦਦ ਕੀਤੀ ਜਾਵੇ, ਬੱਚੇ ਦਾ ਜਿਹੜਾ ਸਰੀਰ ਹੈ ਉਹ ਇੱਥੇ ਲਿਆਂਦਾ ਜਾਵੇ, ਉਹਦੀ ਅੰਤਿਮ ਕਿਰਿਆ ਕੀਤੀ ਜਾਵੇ।
ਮੇਰਾ ਨਾਮ ਤੇ ਜਸਵੰਤ ਹੈ ਜੀ। ਕਾਕਾ ਬਾਹਰ ਗਏ ਸੀ ਕੁਵੈਤ ਦੇ ਵਿੱਚ ਤੇ 2 ਕੁ ਮਹੀਨੇ ਹੋਇਆ ਗਿਆ ਤੇ ਆਪਣਾ ਵੀਰਵਾਰ ਸਵੇਰੇ 5:30 ਫੋਨ ਆਇਆ ਤੇ ਡੈਥ ਹੋ ਗਈ। ਉਹਦੇ ਬਾਅਦ ਦੇ ਵਿੱਚ ਕੋਈ ਪਤਾ ਨਹੀਂ ਕਿੱਦਾਂ ਡੈਥ ਹੋਈ ਹੈ, ਕਿੱਦਾਂ ਨਹੀਂ ਹੋਈ। ਨਾ ਅਜੇ ਤੱਕ ਉਹ ਪਤਾ ਲੱਗਾ ਕਿ ਬਾਡੀ ਆਏਗੀ ਜਾਂ ਨਹੀਂ ਆਏਗੀ। ਮੈਂ ਤੇ ਇੱਥੇ ਢਿੱਡ ਭਾਈ ਬੁੱਢੇ ਬੰਦੇ ਹਾਂ, ਸਹਾਰਾ ਇਹ ਮਤਲਬ ਕਿ ਕੋਈ ਵੀ ਨਹੀਂ। ਨੂੰਹ ਰਾਣੀ ਇੱਕ ਇਹ ਕਾਕਾ ਹੈ। ਸ਼ਹਿਰ 'ਚੋਂ ਹੈ, ਕੋਈ ਸਾਲ ਕੁ ਹੋ ਗਿਆ। ਮੰਗ ਇਹੋ ਕਰਦੇ ਕਿ ਜਿਹੜੀ ਉਹਦੀ ਬਾਡੀ ਉਹ ਆ ਜਾਏ ਤੇ ਸੰਸਕਾਰ ਕਰੀਏ। ਜਦੋਂ ਗਿਆ ਤੇ ਉਦੋਂ ਹੀ ਗੱਲਬਾਤ ਹੋਈ, ਬਾਕੀ ਫੋਨ ਦੇ ਉੱਤੇ ਉਹਦੀ ਵਹੁਟੀ ਨਾਲ ਦੋਵੇਂ ਜੀ ਆਪਸ ਵਿੱਚ ਗੱਲ ਕਰਦੇ ਆ। ਮੇਰੇ ਨਾਲ ਗੱਲ ਕੋਈ ਹਫ਼ਤੇ ਕੁ ਬਾਅਦ ਹੋਈ। ਹਾਂ, ਵਹੁਟੀ ਦੇ ਨਾਲ ਗੱਲਬਾਤ ਕਰਦਾ ਹੋਏਗਾ ਤੇ ਵਹੁਟੀ ਵੀ ਇੱਥੇ ਹੈ ਨਹੀਂ, ਆਪਣੇ ਪੇਕੇ ਗਈ ਦੀ ਰੱਖੜੀ ਪਾਉਣ ਵਾਸਤੇ। ਮੈਂ ਇਕੱਲੇ ਘਰ ਆ। ਫੋਨ ਵੀ ਉਹਨੇ ਨਹੀਂ ਕੀਤਾ, ਜਿਹੜਾ ਨਾਲ ਮੁੰਡਾ ਸੀ ਕੋਈ ਇੱਥੇ ਸਾਡੇ ਪਿੰਡ ਦਾ, ਉਹਨੇ ਕੀਤਾ।
ਸਰਬਜੀਤ ਕੌਰ। ਮੈਂ ਸਾਰੀ ਰਾਤ ਉਹਨਾਂ ਨੂੰ ਫੋਨ ਕਰਦੀ ਰਹੀ, ਉਹ ਮੇਰੇ ਨਾਲ ਮਤਲਬ ਗੱਲਬਾਤ ਕਰਦੇ ਰਹੇ ਕਿ ਮੈਨੂੰ ਇੱਦਾਂ ਕੁਛ ਹੋਇਆ ਕਰਦਾ।
ਬਸ ਲਾਸਟ ਕਾਲ ਮੈਨੂੰ 12 ਵਜੇ ਆਇਆ ਉਹਨਾਂ ਤੋਂ, ਤੋਂ ਬਾਅਦ ਫਿਰ ਕੋਈ ਕੋਲ ਨਹੀਂ ਆਈ। ਬਸ ਮੈਨੂੰ ਇੱਦਾਂ ਕਹੀ ਗਈ ਕਿ ਮੈਨੂੰ ਨਾ ਬਸ ਕਾਹਲੀ ਪਿਆ ਕਰਦੀ, ਜੋ ਕੁਛ ਵੀ ਖਾਇਆ ਕਰਦਾ ਸਭ ਕੁਛ ਬਾਹਰ ਆਇਆ ਕਰਦਾ। ਮੈਂ ਉਹਨੂੰ ਇੰਨੀ ਮਤਲਬ ਹੋਸਪਿਟਲ 'ਚ, ਬਸ ਹੋਸਪਿਟਲ ਤੱਕ ਜਾਣ ਦੀ ਹਿੰਮਤ ਨਹੀਂ। ਮੈਰਿਜ ਤੋਂ ਬਾਅਦ ਹੁਣ 2 ਮਹੀਨੇ ਹੋਏ ਜੀ ਉਹਨਾਂ ਨੂੰ ਗਏ ਬਾਹਰ।
ਕਿੰਨਾ ਚਿਰ ਹੋਇਆ ਤੁਹਾਡੇ ਮੈਰਿਜ?
1 ਸਾਲ 3 ਮਹੀਨੇ ਹੋ ਗਏ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਬਸ ਅਸੀਂ ਕੁਛ ਨਹੀਂ ਕਿ ਬਸ ਉਹਨਾਂ ਦੀ ਡੈਡ ਬੋਡੀ ਸਾਨੂੰ ਦੇ ਦਿਓ, ਹੋਰ ਕੁਛ ਨਹੀਂ ਅਸੀਂ ਮੰਗਦੇ।